ਤਾਂ ਮੁੱਲ ਜਾਇਜ਼ ਕਰਿਆ ਜਮਾਂ ਹੀ, ਤੂੰ ਤਾਂ ਕਸਾਈਆਂ ਲੱਗ ਗਿਆ ਕਰਨ। ਉਹਨੇ ਆਪ ਆ ਆ ਗਿਆ, ਆ ਗਿਆ, ਉਰੇ ਨੂੰ ਆ ਜਾ, ਜਾਂ ਉਹਦੇ ਨਾਲ ਕਰ ਲਿਆ ਉਹ ਮਰਜ਼ੀ ਕਹਿੰਦਾ ਉਹ ਲਾ।
ਲਓ ਜੀ, ਇੱਕ ਆਹ ਮੱਝ ਕਰੋ ਚੈੱਕ ਨਗੀਨਾ ਖੰਨਾ ਮੰਡੀ ਦਾ, ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ। ਲਓ ਵੀ ਮਿੱਤਰੋ, ਆਹ ਬੈਠ ਚੈੱਕ ਕਰੋ, ਥਣ ਹਵਾਨੇ ਤੁਸੀਂ ਦੇਖ ਸਕਦੇ ਹੋ। ਤੇ ਡਿਟੇਲ ਆਪਾਂ ਬਾਈ ਹੁਣ ਤੋਂ ਲਵਾਂਗੇ ਕੀ ਡਿਟੇਲ। ਤੇ ਆਰਡਰ ਬਹੁਤ ਵੱਡਾ ਲੱਗਾ ਕਰਮ ਵਾਲੀ ਨੂੰ। ਤੇ ਗਾਂ ਕਰਾ ਕਰੋ ਚੈੱਕ। ਲਓ ਵੀ ਕਿਸਾਨ ਵੀਰੋ, ਤੁਹਾਨੂੰ ਨਾ ਖੰਨਾ ਮੰਡੀ ਤੇ ਤੁਹਾਨੂੰ ਬੱਸੀਆਂ ਦਿਖਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page ਤੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਸੀਗੇ ਪਸ਼ੂ ਮੰਡੀ ਖੰਨਾ। ਮਾਰਚ ਮਹੀਨੇ ਦੀ ਪਹਿਲੀ ਮੰਡੀ ਆ ਅੱਠ ਤਰੀਕ ਵਾਲੀ। ਤਿੰਨ ਮੰਡੀਆਂ ਲੱਗਦੀਆਂ ਨੇ, ਅੱਠ ਤਰੀਕ, ਪੰਦਰਾਂ ਤਰੀਕ ਤੇ ਅਠਾਈ ਤਰੀਕ। ਇੱਧਰ ਤੁਹਾਨੂੰ ਗਾਵਾਂ ਬੰਨੀ ਨਿਗਾਹ ਮਰਵਾਵਾਂਗੇ ਆਪਾਂ, ਸਾਰੇ ਗਾਵਾਂ ਦੀ ਲਵਾਂਗੇ ਡਿਟੇਲ, ਕੀ ਰੇਟ ਚੱਲਦੇ ਨੇ ਅੱਜ ਦੇ, ਸਾਰਾ ਰਿਕਾਰਡ ਤੁਹਾਨੂੰ ਲੈ ਕੇ ਦਵਾਂਗੇ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਲਓ ਜੀ, ਇੱਕ ਆਹ ਮੱਝ ਕਰੋ ਚੈੱਕ ਨਗੀਨਾ ਖੰਨਾ ਮੰਡੀ ਦਾ, ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਥਣਾਂ ਦੀ ਬਿੱਥੀ ਚੈੱਕ ਦੇਖ ਸਕਦੇ ਹੋ, ਮੋਟਾ ਥਣ ਲੱਗਿਆ, ਬਿੱਥੀ ਵਾਲਾ ਥਣ ਲੱਗਿਆ। ਤੇ ਬਾਡੀ ਲਾਈਨ ਦੀ ਮੱਝ ਕਰੋ ਚੈੱਕ ਕਰੋ ਕਰਾ, ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਕੁੰਡੇ ਸਿੰਗਾਂ ਦੀ ਆ। ਤੇ ਬਾਡੀ ਲਾਈਨ ਵੀ ਬਹੁਤ ਦੇਖ ਸਕਦੇ ਹੋ, ਭਾਰੀ ਮੱਝ ਆ ਗਈ, ਪਿੱਠ ਪੁੜੇ ਦੀ ਵੀ ਬਹੁਤ ਚੌੜੀ ਆ ਗਈ। ਬਾਕੀ ਡਿਟੇਲ ਆਪਾਂ ਬਾਈ ਹੁਣ ਤੋਂ ਲਵਾਂਗੇ ਕੀ ਰਿਕਾਰਡ ਹੈ ਇਹਦਾ। ਵੀ ਮੱਝ ਕਰੋ ਚੈੱਕ, ਕਰੋ ਕਰਾ ਚੈੱਕ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰੇ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ, ਕੀ ਰਿਕਾਰਡ ਹੈ ਇਹਦਾ?
ਵੀਰ ਜੀ ਦਾ ਪਲੂਣ ਦਾ ਬਾਰਾਂ ਕੁ ਲੀਟਰ ਦੁੱਧ ਸੀ।
ਬਾਰਾਂ ਲੀਟਰ ਦਾ ਨਹੀਂ, ਪਲੂਣ ਦਾ ਸੀਗਾ।
ਹਾਂ, ਪਲੂਣ ਦਾ
ਠੀਕ ਆ। ਤੇ ਆਪਣਾ ਵੀਰੇ ਵਪਾਰ ਦਾ ਕੰਮ ਆ ਜਾਂ ਘਰ ਦਾ?
ਵੀਰੇ ਲੋਕਲ ਆ, ਘਰ ਦਾ
ਲੋਕਲ ਹੀ ਆ, ਯਾਨੀ ਘਰ ਦੇ ਪਸ਼ੂ ਨੇ ਆਪਣੇ। ਠੀਕ ਆ।
ਘਰ ਦਾ ਪਸ਼ੂ।
ਇੱਕ ਹੀ ਮੱਝ ਲੈ ਕੇ ਆਏ ਵੀਰੇ?
ਦੂਜਾ ਸੂਆ ਵੀਰੇ, ਇੱਕ ਮੱਝ ਸੀ ਜੀ।
ਠੀਕ ਆ। ਕਿਵੇਂ ਸੂਏ ਸੂਣਾ ਇਹਨੇ ਹੁਣ?
ਦੂਜਾ ਸੂਆ ਵੀਰ ਜੀ।
ਦੂਜਾ ਸੂਆ ਇਹਦਾ।
ਹਾਂਜੀ,
ਤੇ ਕਿੰਨੇ ਕੁ ਦਿਨ ਬਾਕੀ ਨੇ?
ਇਹਦੇ ਦਸ ਦਿਨ ਬਾਕੀ ਆ ਵੀਰੇ।
ਦਸ ਦਿਨ ਬਾਕੀ ਨੇ।
ਹਾਂਜੀ,
ਕਿੰਨਾ ਦੁੱਧ ਪਾਜੂ ਵੀਰੇ ਹੁਣ?
ਹੁਣ ਪੰਦਰਾਂ ਪਲੱਸ ਕੱਢ ਦੂ ਜੀ,
ਪੰਦਰਾਂ ਪਲੱਸ, ਯਾਨੀ ਪੰਦਰਾਂ ਦਾ ਮੰਨੀ ਹੈ।
ਪੱਕਾ ਜੀ ਪੰਦਰਾਂ।
ਬਾਰਾਂ ਕੱਢਿਆ ਪਹਿਲੇ ਸੂਏ।
ਪਹਿਲਾਂ ਪਲੂਣ ਨੇ ਬਾਰਾਂ ਲੀਟਰ ਕੱਢਿਆ ਜੀ।
ਤੇ ਕੀ ਮੁੱਲ ਕਰਿਆ ਵੀਰੇ ਇਹਦਾ?
ਅਸੀਂ ਇੱਕ ਚਾਲੀ ਦੀ ਦੇਣੀ ਆ ਜੀ।
ਇੱਕ ਚਾਲੀ ਦੀ ਦੇਣੀ ਆ?
ਦੇਣੀ ਆ ਜਮਾ, ਹਾਂ ਨਾ ਜੀ,
ਹਾਂ ਨਾ ਹੀ ਆ, ਮਾੜਾ ਮੋਟਾ ਮਾਨ ਤਾਨ ਹੋ ਜੂ,
ਕਰ ਦਾਂਗੇ, ਟਾਈਮ ਤੇ ਕਰ ਦਾਂਗੇ ਜੀ।
ਮੌਕੇ ਤੇ ਮਾਨ ਤਾਨ ਹੋ ਜੂ।
ਹਾਂਜੀ ਹਾਂਜੀ।
ਤੇ ਨਾਮ ਤੇ ਐਡਰੈਸ ਬੋਲ ਦਿਓ ਵੀਰੇ ਆਪਣਾ ਕੀ ਆ?
ਮੰਗੀ ਡਾਕਟਰ ਜੀ, ਪਿੰਡ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਸੰਗਰੂਰ।
ਠੀਕ ਠੀਕ ਆ ਜੀ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਪੰਜ ਛਪੰਜਾ ਸੰਤਾਲੀ ਦੋ ਸੌ ਅਠੱਤਰ, ਅਠਾਨਵੇਂ ਪੰਜ ਛਪੰਜਾ ਸੰਤਾਲੀ ਦੋ ਸੌ ਅਠੱਤਰ।
ਹਾਂਜੀ, ਇੱਕ ਵਾਰੀ ਰਿਪੀਟ ਕਰ ਦਿਓ ਜੀ। ਹਾਂਜੀ, ਠੀਕ ਆ। ਤੇ ਇੱਕ ਹੀ ਮੱਝ ਲੈ ਕੇ ਆਏ ਸੀ ਆਪਾਂ ਨਾ ਉਰੇ?
ਇੱਕ ਮੱਝ ਜੀ।
ਠੀਕ ਆ। ਘਰੋਂ ਪਸ਼ੂ ਹੋਰ ਆਪਾਂ ਸੇਲ ਕਰ ਦਿੰਦੇ ਆ ਜੇ ਕੋਈ?
ਹਾਂਜੀ ਹਾਂਜੀ ਵੀਰ ਜੀ।
ਠੀਕ ਆ ਜੀ, ਠੀਕ ਆ, ਧੰਨਵਾਦ ਵੀਰੇ। ਲਓ ਮਿੱਤਰੋ, ਆਹ ਮੱਝ ਤੁਹਾਨੂੰ ਦਿਖਾਤੀ। ਜੇ ਕਿਸੇ ਨੂੰ ਆਹ ਮੱਝ ਪਸੰਦ ਆਉਂਦੀ ਆ ਤੇ ਬਾਈ ਉਹਨਾਂ ਨਾਲ ਕਰ ਲਓ ਕੰਟੈਕਟ। ਤੇ ਘਰੇਲੂ ਮੱਝ ਬਾਈ ਹੁਣ ਲੈ ਕੇ ਆਏ ਨੇ ਇਹ।
ਮਿੱਤਰੋ, ਆਹ ਕਰਾ ਗਾਂ ਕਰਾ ਚੈੱਕ ਕਰੋ ਤੇ ਥਣ ਹਵਾਨੇ ਤੁਸੀਂ ਦੇਖ ਸਕਦੇ ਹੋ ਤੇ ਥਣ ਲੇਵਾ ਬਹੁਤ ਵਧੀਆ ਲੱਗਿਆ ਹੋਇਆਗਾ ਤੇ ਆਰਡਰ ਬਹੁਤ ਵੱਡਾ ਲੱਗਿਆ ਹੋਇਆ ਕਰਮ ਵਾਲੀ ਨੂੰ। ਤੇ ਗਾਂ ਕਰਾ ਕਰੋ ਚੈੱਕ, ਬਾਡੀ ਲਾਈਨ ਦੀ ਚੈੱਕ ਕਰ ਲਓ ਕਰਾਂ ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਤੇ ਬਾਈ ਤੋਂ ਆਪਾਂ ਲੈਂਦੇ ਆ ਜਾਣਕਾਰੀ। ਤੇ ਥਣ ਹਵਾਨਾ ਦੇਖੋ ਜੀ, ਕਰਮ ਵਾਲੇ ਨੂੰ ਥਣ ਬਹੁਤ ਬੇਸ ਵਾਲੇ ਸਪੇਸ ਵਾਲੇ ਲੱਗੇ ਹੋਏ ਨੇ, ਸਪੇਸ ਥਣਾਂ 'ਚ ਬਹੁਤ ਆ ਤੇ ਹਵਾਨਾ ਬਹੁਤ ਵਧੀਆ ਲੱਗਿਆ ਹੋਇਆ। ਤੇ ਮਗਰ ਇਹ ਬੱਸੀ ਆ ਵੀਰੇ
ਮੈਨੂੰ ਕੀ ਪਤਾ, ਸੌਦਾ ਦੇ ਨਾ ਕਰਿਆ ਤੂੰ।
ਚਾਤੀ। ਤੇ ਆਪਾਂ ਬਾਕੀ ਡਿਟੇਲ ਬਾਈ ਉਹਨਾਂ ਤੋਂ ਲੈਂਦੇ ਆ। ਤੇ ਬਾਈ ਉਹਨਾਂ ਤੋਂ ਆਪਾਂ ਡਿਟੇਲ ਲੈਂਦੇ ਆ। ਮਗਰ ਬੱਸੀ ਆ ਗਈ।
ਕਾਹਨੂੰ ਯਾਰ।
ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਆਪਣਾ ਨਾਮ ਕੀ ਆ ਤੇ ਐਡਰੈਸ ਵੀਰੇ ਕੀ ਆ ਆਪਣਾ?
ਨਵਜੋਤ ਸਿੰਘ ਆ ਵੀਰੇ। ਨਸਰਾਲੀ ਵੀਰੇ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ, ਕਿਹੜਾ ਪਿੰਡ ਆ?
ਨਸਰਾਲੀ ਵੀਰੇ।
ਗਦਰਾਲੀ?
ਨਸਰਾਲੀ।
ਨਸਰਾਲੀ, ਜ਼ਿਲ੍ਹਾ ਲੁਧਿਆਣਾ। ਤੇ ਵੀਰੇ, ਆਪਾਂ ਇੱਥੇ ਕਿੰਨੇ ਪਸ਼ੂ ਲੈ ਕੇ ਆਏ ਸੀਗੇ?
ਦੋ ਲੈ ਕੇ ਆਏ ਸੀ ਵੀਰੇ।
ਇਹ ਇੱਕ ਸੇਲ ਹੋ ਗਈ?
ਇੱਕ ਸੇਲ ਹੋ ਗਈ, ਇੱਕ ਰਹਿ ਗਈ।
ਠੀਕ ਆ ਵੀਰੇ, ਜਿਹੜੀ ਆਪਾਂ ਗਾਂ ਦਿਖਾਈ ਜਾਣ, ਕੀ ਰਿਕਾਰਡ ਹੈ ਇਹਦਾ?
ਤੀਹ ਕਿਲੋ ਦੁੱਧ ਆ ਵੀਰੇ, ਸੱਤ ਜ਼ੀਰੋ ਦੀ ਫੈਟ ਆਉਂਦੀ ਆ।
ਸੱਤ ਜ਼ੀਰੋ ਫੈਟ ਆ, ਤੀਹ ਕਿਲੋ ਦੁੱਧ ਆ।
ਹਾਂ ਵੀਰੇ, ਤੀਆ ਸੂਆ ਵੀਰੇ, ਪਿੱਛੇ ਪਿੱਛੇ ਬੱਚਾ ਇਹਦੇ।
ਕਿੰਨਵਾਂ ਸੂਆ ਇਹਦਾ ਹੁਣ? ਤੀਜਾ ਸੂਆ, ਪਿੱਛੇ ਬੱਸਾ ਗਾ। ਠੀਕ ਆ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਦੋ ਦਿਨ ਹੋ ਗਏ ਵੀਰੇ।
ਦੋ ਦਿਨ ਹੋ ਗਏ ਸੂਈ ਨੂੰ, ਯਾਨੀ ਛੇ ਤਰੀਕ ਨੂੰ ਸੂਈ ਸੀਗੀ, ਅੱਜ ਅੱਠ ਤਰੀਕ ਆ।
ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਕਿੰਨਾ ਬੋਲਾ ਤਿਆਰ ਆ ਵੀਰੇ ਇਹਦਾ?
ਥੋੜਾ ਪੱਚੀ ਕਿਲੋ ਤਿਆਰ ਆ ਵੀਰੇ।
ਪੱਚੀ ਕਿਲੋ ਤਿਆਰ ਆ। ਪੀਕ ਲੈਵਲ ਤੇ ਕਿੰਨਾ, ਤੀਹ ਕਿਲੋ ਕਰੂਗੀ?
ਤੀਹ ਬੱਤੀ ਆ ਵੀਰੇ।
ਤੀਹ ਬੱਤੀ ਕਿਲੋ ਕਰ ਜੂ। ਆਪਣਾ ਵਪਾਰ ਦਾ ਕੰਮ ਆ ਤੇ ਘਰ ਦਾ?
ਘਰ ਦੀ ਹੋਇਆ ਵੀਰੇ ਆਪਣੀ।
ਘਰ ਦੀ ਆਪਣੀ। ਉਹ ਇਹ ਆਪਣਾ ਹੈਗਾ ਕੰਮ ਵਪਾਰ ਦਾ ਗਾ, ਜਾਣੀ ਇਹ ਘਰ ਦੀ ਆ।
ਹਾਂਜੀ ਹਾਂ, ਇਹ ਘਰ ਦੀ ਆ।
ਕਿਵੇਂ ਸੂਏ ਹੁਣ ਇਹ?
ਤੀਏ ਆ ਵੀਰੇ।
ਤੀਏ, ਜਾਣੀ ਦੋ ਸੂਏ ਘਰੇ ਸੀ ਆਪਣੇ।
ਹਾਂਜੀ ਹਾਂ।
ਠੀਕ ਆ। ਕੀ ਮੁੱਲ ਰੱਖਿਆ ਬਾਈ ਇਹਦਾ?
ਇਹਦਾ ਪਚਾਸੀ ਹਜ਼ਾਰ ਆ।
ਪਚਾਸੀ। ਦੇਣੀ ਕਿੰਨੇ ਦੀ ਆ?
ਸੱਤਰ ਹਜ਼ਾਰ।
ਸੱਤਰ ਹਜ਼ਾਰ ਦੀ। ਠੀਕ ਆ। ਹੋ ਜੂ ਮਾਨਤਾਨ ਹੋਰ?
ਨਾ ਹੋਰ ਨਹੀਂ।
ਬਸ ਜੈਸਨ ਹੋਈ ਆ।
ਹਾਂ, ਜੈਸ ਨੂੰ ਹੈ।
ਠੀਕ ਆ। ਨੰਬਰ ਬੋਲ ਦੇ ਬਾਈ ਆਪਣਾ,
ਬਿਆਸੀ ਛੇ ਉਣੰਜਾ ਤਰੇਹਠ ਚਾਰ ਛਿਆਹਠ।
ਇੱਕ ਵਾਰੀ ਹੋਰ ਬੋਲ ਦੇ।
ਬਿਆਸੀ ਛੇ ਉਣੰਜਾ ਤਰੇਹਠ ਚਾਰ ਛਿਆਹਠ।
ਠੀਕ ਆ, ਧੰਨਵਾਦ ਵੀਰੇ। ਲਓ ਜੀ, ਆਹ ਬੈਠ ਕਰ ਲਿਓ ਚੈੱਕ ਕਰਾਂ, ਤੁਹਾਨੂੰ ਦਿਖਾਤੀ। ਬਾਕੀ ਕੰਟੈਕਟ ਨੰਬਰ ਬਾਈ ਦਾ ਲੈ ਕੇ ਦੇਤਾ, ਤਸੱਲੀ ਤੁਸੀਂ ਆਪ ਕਰਨੀ ਹੈਗੀ। ਤੇ ਬਾਈ ਕਹਿੰਦਾ ਤੀਹ ਕਿਲੋ ਕਰ ਜੂਗੀ, ਪੱਚੀ ਕਿਲੋ ਬੋਲਾ ਤਿਆਰ ਆ। ਛੇ ਤਰੀਕ ਨੂੰ ਸੂਈ ਸੀ, ਦੋ ਦਿਨ ਸੂਈ ਨੂੰ ਹੋ ਗਏ ਤੇ ਮਗਰ ਬੱਸਾ ਗਾ। ਕਰ ਲਿਓ ਕੰਟੈਕਟ ਬਾਈ ਨਾਲ। ਲਓ ਜੀ ਮਿੱਤਰੋ, ਕਾਹ ਮੱਝ ਕਰੋ ਚੈੱਕ ਤੇ ਥਣ ਹਵਾਨੇ ਤੁਸੀਂ ਦੇਖ ਸਕਦੇ ਹੋ, ਮੋਟਾ ਥਣ ਲੱਗਿਆ, ਬਿੱਥੀ ਵਾਲਾ ਥਣ ਲੱਗਿਆ, ਹਵਾਨੇ ਦੀ ਵਧੀਆ, ਪਿੱਠ ਪੁੜੇ ਦੀ ਵੀ ਤੁਸੀਂ ਦੇਖ ਸਕਦੇ ਹੋ ਤੇ ਬਾਡੀ ਲਾਈਨ ਦੀ ਮੱਝ ਕਰੋ ਚੈੱਕ ਕਰਾਂ ਤੇ ਫੇਸ ਕੁਆਲਿਟੀ ਤੁਹਾਨੂੰ ਮੂਹਰੇ ਹੋ ਕੇ ਦਿਖਾ ਦਿੰਦੇ ਆ। ਇੱਕ ਸੌਦਾ ਚੱਲੀ ਜਾਂਦਾਗਾ ਬਾਈ ਹੁਣੀ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ, ਖੁੱਲੇ ਸਿੰਗਾਂ ਦੀ ਆ ਤੇ ਮੱਥੇ ਤੇ ਫੁੱਲ ਆ ਗਈ। ਗ੍ਰੇਡਡ ਕਹਿ ਦਿੰਦੇ ਐਵੇਂ ਆਪਾਂ, ਗ੍ਰੇਡਡ ਮੱਝ ਹੈਗੀ ਆ। ਬਾਕੀ ਸੌਦਾ ਚੱਲੀ ਜਾਂਦਾਗਾ,
ਹਾਂ, ਸੱਤ ਦਿਨ ਦੀ ਕੱਚੀ ਹੈ।
ਜੇ ਸੌਦਾ ਬਾਕੀ ਡਿਟੇਲ ਲੈਂਦੇ ਆ ਬਾਈ ਹੁਣਾਂ ਤੋਂ ਆਪਾਂ, ਰਿਕਾਰਡ ਇਹਦਾ ਸਾਰਾ ਪੁੱਛਾਂਗੇ ਤੇ ਤੁਰਦੀ ਕਰਾ ਚੈੱਕ ਕਰੋ।
ਮੈਂ ਤਾਂ ਦੇਖ ਪਹਿਲਾਂ ਇੰਨਾ ਕੁ ਵੀ ਨੁਕਸ ਹੋਵੇ, ਜ਼ਿੰਮੇਵਾਰ ਬੈਠਾ।
ਬਾਈ ਕਹਿੰਦਾ ਰੱਤੀ ਭਰ ਦਾ ਨੁਕਸ ਨਹੀਂ, ਜ਼ਿੰਮੇਵਾਰ ਆ, ਤਸੱਲੀ ਕਰਕੇ ਮੱਝ ਲੈ ਜਿਓ ਚਾਹੇ।
ਉਹ ਫਰਵਾਰੀ ਵੀ ਆ ਸਾਨੂੰ ਨਾ ਵੀ ਪਰ ਆ ਬਾਤ ਤਾਂ ਤੈਨੂੰ ਇਹਦੇ ਤੱਕ ਹਾਂ, ਉਹ ਨਹੀਂ ਗੱਲ ਤੇਰੇ ਨਾਲ ਆਉਣਾ ਨਹੀਂ ਲੋਟ।
ਫੜ ਕੇ ਦਾ ਗੱਲ ਕਰ ਲਾ।
ਮੈਂ ਤਾਂ ਮੁੱਲ ਜਾਇਜ਼ ਕਰਿਆ ਜਮਾਂ ਹੀ, ਤੂੰ ਤਾਂ ਕਸਾਈਆਂ ਲੱਗ ਗਿਆ ਕਰਨ।
ਉਰੇ ਆ ਫਿਰ ਲੱਦੇ।
ਉਹ ਆ ਲਿਆ, ਮੈਂ ਆ ਲਿਆ, ਮੈਨੂੰ ਪਤਾ।
ਲੈ ਵੀ ਸੌਦਾ ਚੱਲਦਾ।
ਮਾਜੀ ਲੈ ਕੇ ਮੈਂ
ਥੋੜੀ ਜਿਹੀ ਫਲਵ- ਫਲੈਰੀ ਆ, ਫਲਵੈਰੀ ਆ ਥਣ ਨੂੰ ਤੁਸੀਂ ਦੇਖ ਸਕਦੇ ਹੋ।
ਆ ਸੁਣ ਲਿਆ ਮੈਂ, ਉਹ ਦੇਖ ਲੈ ਮੁੰਡਾ ਖੜਾ ਉਰੇ ਆ। ਆ ਗਿਆ, ਆ ਗਿਆ, ਉਰੇ ਨੂੰ ਆ ਜਾ, ਜਾਂ ਉਹਦੇ ਨਾਲ ਕਰ ਲਿਆ ਉਹ ਮਰਜ਼ੀ ਕਹਿ ਲਾ। ਉਹ ਲਾਲ ਬਨੈਣ ਵਾਲਾ ਸਾਹਮਣੇ ਕਹਿ ਦੇ, ਕਹਿੰਦੇ ਹਾਂ ਇਹ ਕਹਿ ਦਿੱਤਾ, ਉਹ ਉਹਦੇ ਬੁਲਾਉਂਦਾ ਲਾਲ ਜਾਂ ਕਰਿਆ। ਹਾਂ, ਹਾਕ ਮਾਰ ਲਈ ਮੈਨੂੰ ਉੱਥੀ ਨੂੰ, ਮੈਂ ਥੱਲੇ ਆਉਣੀ ਮੈਂ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂ, ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਜਿਹੜੀ ਆਪਾਂ ਮੱਝ ਤੋਰ ਕੇ ਆਈ ਆ, ਕੀ ਰਿਕਾਰਡ ਆ ਦੀ ਇਹਦਾ?
ਇਹਦਾ ਰਿਕਾਰਡ ਵੀਰੇ ਤੀਏ ਸੂਏ ਹੈ ਮੱਝ ਇਹ।
ਤੀਜੇ ਸੂਏ ਆ ਜੀ।
ਹਾਂ, ਦੋ ਸੂਏ ਆਪਣੇ ਕੋਲ ਰਹੀ ਹੈ।
ਠੀਕ ਆ ਜੀ।
ਹਾਂ ਵੀਰੇ, ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ ਮੱਝ ਨੇ।
ਠੀਕ ਆ ਜੀ।
ਹਾਂ ਵਧੀਆ।
ਤੇ ਹੁਣ ਕ- ਕਿੰਨੇ ਕੁ ਦਿਨ ਬਾਕੀ ਨੇ ਜੀ?
ਵਾ ਵੀਰੇ ਹੈਗੇ ਪੰਦਰਾਂ ਕੁ ਦਿਨ ਬਾਕੀ।
ਪੰਦਰਾਂ ਕੁ ਦਿਨ ਬਾਕੀ ਨੇ ਜੀ।
ਹਾਂ, ਪੰਦਰਾਂ ਦਿਨ ਹੈ ਵੀਰੇ।
ਠੀਕ ਆ ਜੀ। ਜਾਣੀ ਕਿੰਨਾ ਦੁੱਧ ਪਾਜੂ ਜੀ ਹੁਣ?
ਹਾਂ, ਉਹ ਦੁੱਧ ਵੀਰੇ ਹੁਣ ਐਤਕੀ ਚੌਦਾਂ ਪੰਦਰਾਂ ਕਿਲੋ ਪਾਊਗੀ ਵੀਰ।
ਪੰਦਰਾਂ ਕਿਲੋ ਪਾਜੂ ਜੀ।
ਬਿਲਕੁਲ ਬਿਲਕੁਲ, ਆਰਾਮ ਤੇ ਵੀਰ।
ਠੀਕ ਆ। ਤੇ ਕੀ ਮੁੱਲ ਕਰਿਆ ਜੀ ਇਹਦਾ?
ਮੁੱਲ ਤਾਂ ਵੀਰੇ ਮੈਂ ਨੱਬੇ ਹਜ਼ਾਰ ਕਰਿਆ ਜੀ, ਪਚਾਸੀ ਹਜ਼ਾਰ ਦੀ ਦੇ ਦੂੰਗਾ।
ਨੱਬੇ ਹਜ਼ਾਰ ਰੁਪਇਆ, ਪਚਾਸੀ ਦੇਣੀ ਆ ਜੀ।
ਮੌਕੇ ਪ੍ਰਮਾਣ ਤਾਣ ਹੋ ਜੂਗਾ ਵੀਰੇ ਮਾੜਾ ਮੋਟਾ।
ਮੌਕੇ ਤੇ ਹੋਰ ਵੀ ਮਾਨਤਾਨ ਹੋ ਜਾਊਗਾ। ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਸੁਖਵਿੰਦਰ ਸਿੰਘ ਹੈ ਜੀ, ਪਿੰਡ ਕਿਸ਼ਨਪੁਰਾ, ਜ਼ਿਲ੍ਹਾ ਰੋਪੜ।
ਹਾਂਜੀ, ਠੀਕ ਆ ਜੀ। ਜ਼ਿਲ੍ਹਾ ਰੋਪੜ ਜੀ।
ਹਾਂਜੀ, ਅਠਾਨਵੇਂ ਇੱਕ ਸੰਤਾਲੀ ਜ਼ੀਰੋ ਇੱਕੀ ਛੱਤੀ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਹਾਂ, ਅਠਾਨਵੇਂ ਇੱਕ ਸੰਤਾਲੀ ਜ਼ੀਰੋ ਇੱਕੀ ਛੱਤੀ।
ਠੀਕ ਹੈ ਜੀ। ਆਪਣਾ ਵਪਾਰ ਦਾ ਕੰਮ ਆ ਜੀ?
ਹਾਂ ਬਿਲਕੁਲ ਜੀ, ਵਪਾਰ ਹੈ ਹੁੰਨੇ ਆ ਵੀਰ ਜੀ, ਝੋਟੀਆਂ ਹੁੰਦੀਆਂ ਬਣੀਆਂ ਬਾਹਰੋਂ ਆਉਂਦੀਆਂ, ਬਿਲ ਉੱਚੇ ਭਾਅ ਦੇ, ਉੱਚੇ ਦੀਆਂ, ਹਾਂ ਉੱਚੇ ਦੀਆਂ ਨਾ ਨੀਵੇਂ ਦੀਆਂ।
ਘਰੇ ਵੀ ਪਸ਼ੂ ਹੁੰਦੇ ਆ ਜੀ ਆਪਣੇ? ਠੀਕ ਹੈ ਜੀ। ਉੱਚੇ ਭਾਅ ਨੀਵੇਂ ਭਾਅ, ਜਿਵੇਂ ਜਿਹੋ ਜਿਹਾ ਮਰਜ਼ੀ ਪਸ਼ੂ ਲੈ ਲਈਏ। ਠੀਕ ਆ ਜੀ।
ਹੁਣ ਵੀ ਚਾਰ ਪਸ਼ੂ ਪਰਾਂ ਖੜੇ ਆ ਦਊ ਤੇ, ਚੰਗੀਆਂ ਮੱਝਾਂ ਖੜੀਆਂ, ਬਿਲਕੁਲ ਚੰਗੀਆਂ, ਬਹੁਤ ਜ਼ਿਆਦਾ।
ਠੀਕ ਆ ਜੀ। ਠੀਕ ਆ ਜੀ। ਚੰਗੀਆਂ ਮੱਝਾਂ ਨੇ ਵੀ ਜੀ। ਠੀਕ ਆ ਜੀ।
ਠੀਕ, ਹਾਂ ਜੀ ਵੀਰੇ, ਬਿਲਕੁਲ।
ਚਲੋ ਉਹਨਾਂ ਦੀ ਵੀ ਵੀਡੀਓ ਬਣਾ ਲੈਂਦੇ ਆ ਨਾ ਜੀ। ਠੀਕ ਆ ਜੀ। ਤੇ ਲਓ ਜੀ, ਆਹ ਮੱਝ ਤੁਹਾਨੂੰ ਦਿਖਾਤੀ ਤੇ ਨੰਬਰ ਤੁਹਾਨੂੰ ਲੈ ਕੇ ਦੇਤਾ ਬਾਈ ਦਾ। ਜੇ ਤੁਹਾਨੂੰ ਪਸੰਦ ਆਉਂਦੀ ਆ ਤੇ ਕਰ ਲਿਓ ਕੰਟੈਕਟ ਨੰਬਰ ਬਾਈ ਨਾਲ। ਲਓ ਵੀ ਮਿੱਤਰੋ, ਕਾਹ ਬੈਠ ਚੈੱਕ ਕਰੋ। ਥਣ ਹਵਾਨੇ ਤੁਸੀਂ ਦੇਖ ਸਕਦੇ ਹੋ ਤੇ ਥਣ ਹਵਾਨੇ ਦੀ ਪਿੱਠ ਪੁੜੀ ਤੁਸੀਂ ਦੇਖ ਸਕਦੇ ਹੋ ਤੇ ਬਾਡੀ ਲਾਈਨ ਦੀ ਬਹੁਤ ਲੰਬੀ ਲੁੰਝੀ ਆ। ਤੇ ਫੇਸ ਕੁਆਲਿਟੀ ਤੁਸੀਂ ਦੇਖੋ, ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਫੇਸ ਕੁਆਲਿਟੀ ਦੀ ਬਹੁਤ ਸੋਹਣੀ ਆ ਗਈ। ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਥਣਾਂ ਦੀ ਦੇਖ ਸਕਦੇ ਹੋ, ਬਿੱਥੀ ਬਹੁਤ ਆ ਥਣਾਂ ਦੇ ਵਿੱਚ ਤੇ ਆਰਡਰ ਉਡਰ ਬਹੁਤ ਵਧੀਆ ਲੱਗਿਆ ਹੋਇਆ। ਤੇ ਬਾਕੀ ਡਿਟੇਲ ਆਪਾਂ ਬਾਈ ਹੁਣ ਤੋਂ ਲਵਾਂਗੇ, ਕੀ ਰਿਕਾਰਡ ਹੈ ਇਹਦਾ, ਤੁਸੀਂ ਕਰਾ ਚੈੱਕ ਕਰੋ ਕਰਾ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰੇ, ਆਪਾਂ ਜਿਹੜੀ ਬੈੜੀ ਲੈ ਕੇ ਆਏ ਆ ਇਹ, ਤੇ ਇਹਦਾ ਕੀ ਰਿਕਾਰਡ ਹੈਗਾ?
ਹਾਂਜੀ, ਇਹ ਵੀਰੇ ਇਹਨੇ ਪਲੂਣ ਨੇ ਕੱਢਿਆ ਚੌਵੀ ਪੱਚੀ ਕਿਲੋ ਦੁੱਧ।
ਚੌਵੀ ਪੱਚੀ ਕਿਲੋ ਪਲੂਣ ਨੇ ਕੱਢਿਆ।
ਹਾਂਜੀ, ਦੂਜੇ ਸੂਏ ਸੂਣਾ ਹੁਣ ਇਹਨੇ।
ਠੀਕ ਆ।
ਹਾਂਜੀ,
ਤੇ ਕਿੰਨੇ ਦਿਨ ਬਾਕੀ ਨੇ ਹੁਣ?
ਇਹਦੇ ਵੀਰੇ ਦਸ ਤੋਂ ਬਾਰਾਂ ਦਿਨ ਰਹਿੰਦੇ ਨੇਗੇ।
ਦਸ ਤੋਂ ਬਾਰਾਂ ਦਿਨ ਰਹਿੰਦੇ ਆ ਜੀ। ਠੀਕ ਆ।
ਹਾਂਜੀ ਹਾਂ,
ਜਾਣੀ ਪਹਿਲੇ ਸੂਏ ਆਪਣੇ ਕੋਲ ਹੀ ਸੀਗੀ ਤੇ ਆਪਣਾ ਘਰ ਦਾ ਘਰੇਲੂ ਆ ਜਾਂ ਵਪਾਰ ਦਾ?
ਹਾਂਜੀ ਹਾਂ, ਪਹਿਲੇ ਸੂਏ ਆਪਣੇ ਕੋਲੇ ਸੀਗੀ। ਨਾ ਨਾ, ਵਪਾਰ ਦਾ ਵਪਾਰ ਦਾ ਕੰਮ ਆ ਵੀਰੇ ਆਪਣਾ।
ਵਪਾਰ ਦਾ ਕੰਮ ਆ।
ਹਾਂਜੀ ਹਾਂ।
ਠੀਕ ਆ। ਤੇ ਨਾਮ ਕੀ ਆ ਵੀਰੇ ਆਪਣਾ?
ਨਾਮ ਭਿੰਦਰ ਸਿੰਘ ਆ ਵੀਰੇ, ਪਿੰਡ ਕਲਾਲ ਪਿੰਡ ਕਲਾਲ ਮਾਜਰਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਐਡਰੈਸ? ਠੀਕ ਆ ਜੀ।
ਹਾਂਜੀ।
ਤੇ ਵੀਰੇ ਕੀ ਮੁੱਲ ਬਾੜੀ ਰੱਖਿਆ ਇਹਦਾ?
ਮੁੱਲ ਤਾਂ ਇੱਕ ਦਸ ਆ ਵੀਰੇ ਦਾ।
ਇੱਕ ਦਸ ਆ।
ਹਾਂ ਹਾਂ ਨਾ ਜੀ, ਪਚਾਨਵੇਂ ਹੀ ਦੇਵਾਂਗੇ ਵੀਰੇ।
ਦੇਣ ਲੈਣ ਵਾਲੀ ਗੱਲ ਪਚਾਨਵੇਂ ਦੇਣੀ ਆ। ਹੋਰ ਹੋ ਜੂ ਮਾਨਤਾਨ।
ਹਾਂ, ਹੋ ਜੂ ਮੌਕੇ ਤੇ ਮਾੜਾ ਮੋਟਾ ਹੋ ਜੂ।
ਤੇ ਨੰਬਰ ਬੋਲ ਦਿਓ ਵੀਰੇ ਆਪਣਾ।
ਇਕਿਆਸੀ ਚਾਰ ਸਤਾਹਠ ਸਤਾਸੀ ਇੱਕ ਸੌ ਅਠਾਈ।
ਹਾਂਜੀ, ਇੱਕ ਵਾਰੀ ਰਿਪੀਟ ਕਰ ਦਿਓ ਜੀ।
ਇਕਿਆਸੀ ਚਾਰ ਸਤਾਹਠ ਸਤਾਸੀ ਇੱਕ ਸੌ ਅਠਾਈ।
ਠੀਕ ਆ ਜੀ, ਠੀਕ ਆ ਜੀ, ਧੰਨਵਾਦ ਵੀਰੇ।
ਧੰਨਵਾਦ।
ਲਓ ਵੀ ਮਿੱਤਰੋ, ਜੇ ਆਹ ਬੈਠ ਕਿਸੇ ਨੂੰ ਪਸੰਦ ਆਉਂਦੀ ਆ ਕਿਸਾਨ ਵੀਰੋ, ਤਸੱਲੀ ਤੁਸੀਂ ਆਪ ਕਰਨੀ ਆ। ਤੇ ਬਾਈ ਕਹਿੰਦਾ ਵਪਾਰ ਦਾ ਕੰਮ ਆ ਸਾਡਾ, ਤੁਸੀਂ ਇਹ ਤਸੱਲੀ ਕਰਕੇ ਨੰਬਰ ਬਾਈ ਦਾ ਲੈ ਤਾ ਲੈ ਸਕਦੇ ਹੋ। ਲਓ ਜੀ, ਬਾਈ ਹੁਣੀ ਦੋ ਤਿੰਨ ਗਾਵਾਂ ਲੈ ਕੇ ਆਏ ਸੀਗੇ ਤੇ ਦੋ ਗਾਵਾਂ ਰਹਿ ਗਈਆਂ। ਤੇ ਡਿਟੇਲ ਆਪਾਂ ਬਾਈ ਹੁਣ ਤੋਂ ਲਵਾਂਗੇ, ਕੀ ਡਿਟੇਲ ਹੈ ਇਹਨਾਂ ਦੀ। ਇੱਕ ਜਰਸੀ ਆ ਮੈਨੂੰ ਲੱਗਦਾ ਤੇ ਇੱਕ ਕ੍ਰਾਸ ਵਿਲਾ। ਤੇ ਡਿਟੇਲ ਆਪਾਂ ਬਾਈ ਹੁਣ ਤੋਂ ਲਵਾਂਗੇ। ਤਿੰਨ ਲੈ ਕੇ ਆਏ ਸੀ, ਦੋ ਰਹਿ ਗਈਆਂ। ਬਾਕੀ ਜਰਸੀ ਮੈਨੂੰ ਲੱਗਦਾ ਸੂਈ ਹੋਈ ਆ, ਇੱਕ ਗੱਭਣ ਆ ਗਈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਾਂ ਇੱਥੇ ਕਿੰਨੀਆਂ ਗਾਵਾਂ ਲੈ ਕੇ ਆਏ ਸੀਗੇ?
ਅਸੀਂ ਤਿੰਨ ਗਾਵਾਂ ਲਿਆਏ ਸੀਗੇ।
ਤਿੰਨ ਲਿਆਏ ਸੀ, ਇੱਕ ਸੇਲ ਹੋ ਗਈ, ਦੋ ਰਹਿ ਗਈਆਂ।
ਹਾਂਜੀ।
ਠੀਕ ਆ ਜੀ, ਇੱਕ ਜਰਸੀ ਰਹਿ ਗਈ, ਇੱਕ ਕ੍ਰਾਸ ਵਿਲਾ ਏ।
ਨਹੀਂ ਹੈ ਐਚ ਐਫ ਹੀ ਆ, ਰੰਗ ਕਾਲਾ ਹੀ।
ਅੱਛਾ, ਰੰਗ ਕਾਲਾ ਇਹਦਾ, ਯਾਨੀ ਕ੍ਰਾਸ ਨਹੀਂ ਹੈਗੀ।
ਨਹੀਂ, ਕ੍ਰਾਸ ਨਹੀਂ।
ਠੀਕ ਹੈ। ਜਿਹੜੀ ਜਰਸੀ ਆਪਾਂ ਦਿਖਾਈ ਹੈ ਜੀ ਆਹ, ਇਹ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਉਹਨੂੰ?
ਹਾਂਜੀ। ਇਹਨੂੰ ਦਸ ਬਾਰਾਂ ਦਿਨ ਹੋ ਗਏ ਸੂਈ ਨੂੰ।
ਕਹਿਮਾ ਸੂਆ ਜੀ ਇਹ?
ਇਹ ਪਹਿਲਾ ਸੂਆ ਹੀ ਆ।
ਪਹਿਲਾ ਪਲੂਣ ਹੀ ਆ, ਜਾਣੀ ਦਸ ਬਾਰਾਂ ਸੂਈ ਨੂੰ ਦਿਨ ਹੋ ਗਏ।
ਹਾਂਜੀ। ਹਾਂਜੀ।
ਮਗਰ ਕੀ ਆ ਜੀ ਬੱਚਾ?
ਮਗਰ ਵੱਛਾ ਹੀ, ਹੁਣ ਦੁੱਧ ਬਾਈ ਕਿੱਲੋ ਤਿਆਰ ਆ ਵੱਛੀ ਥੱਲੇ।
ਬਾਈ ਕਿੱਲੋ ਤਿਆਰ ਆ ਜੀ।
ਹਾਂਜੀ।
ਕਿੰਨਾ ਪੀਕ ਲੈਵਲ ਕਰ ਜੂ ਜੀ?
ਪੀਕ ਲੈਵਲ ਚੌਵੀ ਪੱਚੀ ਕਿੱਲੋ ਕਰੂਗੀ।
ਚੌਵੀ ਪੱਚੀ ਗਰੰਟੀ ਨਾਲ ਕਰ ਜੂ ਜੀ?
ਆਰਾਮ ਨਾਲ, ਆਰਾਮ ਨਾਲ।
ਜੇ ਤਸੱਲੀ ਨਾਲ ਆਪਾਂ ਘਰੋਂ ਚਵਾ ਦਾਂਗੇ।
ਭਾਵੇਂ ਚਾਰ ਡੰਗ ਚੋ ਕੇ ਲੈ ਜਾਓ।
ਠੀਕ ਹੈ ਜੀ। ਕੀ ਮੁੱਲ ਵਾਲੀ ਰੱਖਿਆ ਜੀ ਉਹਦਾ?
ਮੁੱਲ ਇਹਦਾ ਪਝੱਤਰ ਆ ਜੀ, ਇਹ ਪੈਂਹਠ ਦੀ ਦਿਆਂਗੇ।
ਪੈਂਹਠ ਦੀ ਹਾਂ ਨਾ ਆਈ ਹੈ ਕਿ ਹੋ ਜੂ ਮਾੜਾ ਮੋਟਾ ਮਾਨਤਾਨ?
ਹਾਂਜੀ, ਤੇ ਹੋ ਜੂ ਮਾਣ ਤਾਣ ਐ ਤਾਂ।
ਹੋ ਜੂ ਮਾਨਤਾਨ।
ਹਾਂਜੀ।
ਠੀਕ ਹੈ। ਜਿਹੜੀ ਆ ਦੂਜੀ ਦਿਖਾਈ ਸੀਗੀ ਜੀ,
ਇਹ ਦੂਜਾ ਸੂਆ ਜੀ, ਪਲੂਣ ਨੇ ਪੱਚੀ ਛੱਬੀ ਕਿੱਲੋ ਦੁੱਧ ਚਵਾਇਆ।
ਇਹ ਯਾਨੀ ਦੂਜਾ ਸੂਆ, ਪਲੂਣ ਨੇ ਪੱਚੀ ਛੱਬੀ ਚਵਾਤਾ ਜੀ।
ਹਾਂਜੀ, ਦਸ ਦਿਨ ਲੈਂਦੀ ਆਈ ਇਹ।
ਦਸ ਦਿਨ ਲੈਂਦੀ ਹੈ, ਕੱਚੀ ਆ ਦਸ ਦਿਨਾਂ ਦੀ।
ਹਾਂਜੀ।
ਕਿੰਨਾ ਦੁੱਧ ਕੱਢ ਜੂ ਜੀ ਇਹ?
ਦੁੱਧ ਹੈ ਕੀ ਤੀਹ ਲੀਟਰ ਚਵਾਊਗੀ ਵੱਛੀ।
ਤੀਹ ਲੀਟਰ ਚਵਾ, ਇਹਦੀ ਵੀ ਤਸੱਲੀ ਕਰਾ ਦਾਂਗੇ ਆਪਾਂ।
ਹਾਂਜੀ।
ਠੀਕ ਆ ਜੀ। ਤੇ ਇਹਦਾ ਮੁੱਲ ਕੀ ਰੱਖਿਆ ਜੀ?
ਇਹਦਾ ਮੁੱਲ ਪਚਾਸੀ ਹੈ, ਪਝੱਤਰ ਦੀ ਦਿਆਂਗੇ।
ਇਹ ਪਝੱਤਰ ਦੀ ਦੇਣੀ ਆ ਜੀ, ਯਾਨੀ ਮਾਨਤਾਨ ਹੋਰ ਥੋੜਾ ਮੋਟਾ ਹੋ ਜਾਊਗਾ।
ਹਾਂਜੀ। ਹੋ ਜੂਗਾ ਜੀ, ਹੋ ਜੂਗਾ ਜੀ।
ਤੇ ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਸੁਖਵੀਰ ਸਿੰਘ ਹੈ ਜੀ, ਧਰਮਕੋਟ।
ਹਾਂਜੀ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਾਹਠ ਬਵੰਜਾ ਚਾਰ ਬਿਆਲੀ।
ਹਾਂਜੀ, ਠੀਕ ਹੈ ਜੀ, ਰਿਪੀਟ ਕਰ ਦਿਓ ਜੀ।
ਅਠਾਨਵੇਂ ਸੱਤ ਇਕਾਹਠ ਬਵੰਜਾ ਚਾਰ ਬਿਆਲੀ।
ਹਾਂਜੀ, ਠੀਕ ਹੈ ਜੀ। ਘਰੇ ਆਪਣੇ ਵਪਾਰ ਦਾ ਕੰਮ ਆ ਜੀ?
ਹਾਂਜੀ, ਵਪਾਰ ਦਾ ਜੀ।
ਘਰੇ ਪਸ਼ੂ ਕਿੱਦਾਂ ਦੇ ਹੁੰਦੇ ਆ ਜੀ ਆਪਣੇ?
ਚੰਗੇ ਤੋਂ ਚੰਗੀ ਵੈੜ ਹੁੰਦੀ, ਚੰਗੀ ਤੋਂ ਚੰਗੀ ਝੋਟੀ ਹੁੰਦੀ ਹੈ ਜੀ।
ਠੀਕ ਆ ਜੀ, ਯਾਨੀ ਮੱਝਾਂ ਤੇ ਗਾਵਾਂ ਦੋਨਾਂ ਦੀ ਕੰਮ ਆ ਜੀ।
ਹਾਂ, ਦੋਨਾਂ ਦਾ ਹੀ ਹੋਲਸੇਲ ਦਾ ਕੰਮ, ਸਾਰਾ ਮੁੱਲ ਹੀ ਹੁੰਦਾ ਜੀ।
ਉੱਚੇ ਮੁੱਲ ਵਾਲੀਆਂ ਵੀ ਨੀਵੇਂ ਮੁੱਲ ਦੋਨੇ ਹੀ ਹੁੰਦੀਆਂ ਨੇ। ਠੀਕ ਆ ਜੀ, ਠੀਕ ਆ, ਤਸੱਲੀ ਆਪਾਂ ਘਰੋਂ ਕਰ ਦਾਂਗੇ ਜੀ।
ਹਾਂਜੀ, ਜਿਵੇਂ ਮਰਜ਼ੀ ਕਰ ਲਓ ਜੀ।
ਠੀਕ ਆ ਜੀ, ਧੰਨਵਾਦ ਜੀ।
ਧੰਨਵਾਦ।
ਲਓ ਵੀ ਮਿੱਤਰੋ, ਦੋ ਤੁਹਾਨੂੰ ਗਾਵਾਂ ਦਿਖਾਈਆਂ ਮੈਂ, ਇੱਕ ਇੱਕ ਜਰਸੀ ਆ ਤੇ ਇੱਕ ਕਾਲੀ ਐਚ ਐਫ ਆ। ਇਹ ਦਸ ਕੁ ਦਿਨ ਲੈਂਦੀ ਆ, ਇਹ ਸੂਈ ਹੋਈ ਹੈਗੀ। ਤੇ ਦੋਨਾਂ ਗਾਵਾਂ ਚੋਂ ਜੇ ਕੋਈ ਗਾਂ ਪਸੰਦ ਆਉਂਦੀ ਆ, ਬਾਈ ਨਾਲ ਕਰ ਲਿਓ ਸੰਪਰਕ ਤੇ ਨੰਬਰ ਤੁਹਾਨੂੰ ਲੈ ਕੇ ਦੇਤਾ। ਲਓ ਵੀ ਕਿਸਾਨ ਵੀਰੋ, ਤੁਹਾਨੂੰ ਨਾ ਖੰਨਾ ਮੰਡੀ ਤੇ ਤੁਹਾਨੂੰ ਬੱਸੀਆਂ ਦਿਖਾ ਰਹੇ ਆ। ਬਾਈ ਹੁਣੀ ਬੱਸੀਆਂ ਲੈ ਕੇ ਆਏ ਨੇ, ਪੰਜ ਬੱਸੀਆਂ ਨੇ ਬਾਈ ਹੁਣ ਕੋਲ, ਖੀਰੀਆਂ ਬੱਸੀਆਂ ਨੇ। ਤੇ ਡਿਟੇਲ ਆਪਾਂ ਸਾਰੀ ਬਾਈ ਹੁਣਾਂ ਤੋਂ ਲਵਾਂਗੇ। ਤੇ ਬਾਈ ਕਹਿੰਦੇ ਇੱਕ ਬੈੜ ਲੈ ਕੇ ਆਏ ਸੀਗੇ, ਬੈੜ ਸੇਲ ਹੋ ਗਈ ਇਹਨਾਂ ਦੀ, ਤੇ ਪੰਜ ਬੱਸੀਆਂ ਲੈ ਕੇ ਆਏ ਨੇ, ਖੀਰੀਆਂ ਨੇ। ਤੇ ਬਾਕੀ ਡਿਟੇਲ, ਨੰਬਰ, ਸਾਰਾ ਐਡਰੈਸ ਤੁਹਾਨੂੰ ਬਾਈ ਹੁਣਾਂ ਤੋਂ ਲੈ ਕੇ ਦੇਵਾਂਗੇ। ਠੀਕ ਹੈ, ਚੈੱਕ ਕਰੋ ਕਰੋ ਤੁਸੀਂ ਸਾਰੀਆਂ ਬੱਸੀਆਂ ਚੈੱਕ ਕਰ ਸਕਦੇ ਹੋ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਫੇਸ ਦੀ ਕੁਆਲਿਟੀ ਸਾਰਿਆਂ ਦੀ ਦੇਖ ਸਕਦੇ ਹੋ। ਤੇ ਪੰਜ ਲੈ ਕੇ ਆਏ ਨੇ ਬਾਈ ਹੁਣੀ, ਬਾਕੀ ਡਿਟੇਲ ਆਪਾਂ ਬਾਈ ਹੁਣਾਂ ਤੋਂ ਲੈਂਦੇ ਹਾਂ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਬਾਈ ਜੀ, ਆਪਾਂ ਇੱਥੇ ਬੱਸੀਆਂ ਲੈ ਕੇ ਆਏ ਸੀ ਕਿ ਵੱਡੀਆਂ ਗਾਵਾਂ ਵੀ ਲੈ ਕੇ ਆਏ ਸੀਗੇ?
ਇਹ ਭਾਜੀ ਆਪਾਂ ਇੱਕ ਗਾਂ ਲੈ ਕੇ ਆਏ ਤੇ ਦਸ ਵੱਛੀਆਂ ਸੀ।
ਠੀਕ ਆ ਜੀ। ਦਸ ਬੱਸੀਆਂ ਸੀਗੀਆਂ, ਇੱਕ ਗਾਂ ਸੇਲ ਹੋ ਗਈ ਜੀ?
ਹਾਂਜੀ, ਜਿਹੜੀਆਂ ਪੰਜ ਪੰਜ ਰਹਿ, ਹਾਂ, ਗਾਂ ਸੇਲ ਹੋ ਗਈ ਤੇ ਪੰਜ ਵੱਛੀਆਂ ਸੇਲ ਹੋ ਗਈਆਂ, ਪੰਜ ਰਹਿ ਗਈਆਂ।
ਠੀਕ ਆ ਜੀ। ਪੰਜ ਬੱਸੀਆਂ ਸੇਲ ਹੋ ਗਈਆਂ, ਪੰਜ ਰਹਿ ਗਈਆਂ। ਤੇ ਆਪਣਾ ਗਾਵਾਂ ਤੇ ਬੱਸੀਆਂ ਦਾ ਹੀ ਕੰਮ ਆ, ਮੱਝਾਂ ਦਾ ਹੈਗੀਆਂ ਹੁੰਦੀਆਂ?
ਹਾਂਜੀ ਹਾਂਜੀ, ਮੱਝਾਂ ਦਾ ਕੰਮ ਹੀ ਹੋਇਆ ਜੀ ਆਪਣਾ, ਜੱਦੀ ਪੁਸ਼ਤੀ ਦਾਦੇ ਪੜਦਾਦਿਆਂ ਤੋਂ ਮਤਲਬ ਵਪਾਰ ਦਾ ਕਾਰੋਬਾਰ ਆ।
ਠੀਕ ਆ ਜੀ,
ਘਰੇ ਅੱਡਾ ਵਧੀਆ ਬਣਿਆ, ਮਈਆਂ ਦਾ ਕੰਮ ਵੀ, ਗਾਵਾਂ ਵੀ ਘਰੇ ਲੈ ਆਈਦੀਆਂ ਤੇ ਵੱਛੀਆਂ ਦਾ ਵੀ ਕਰ ਲਈਦਾ।
ਠੀਕ ਆ ਜੀ, ਠੀਕ ਆ ਬਾਈ ਜੀ, ਠੀਕ ਆ ਜੀ। ਜਿਹੜੀਆਂ ਆ ਪੰਜ ਬੱਸੀਆਂ ਲੈ ਕੇ ਆਏ ਹੋ ਜੀ, ਇਹ ਦਸ ਲੈ ਕੇ ਆਏ ਸੀ ਅੱਜ, ਯਾਨੀ ਪੰਜ ਸੇਲ ਹੋ ਗਈਆਂ।
ਹਾਂ, ਹਾਂਜੀ ਹਾਂਜੀ, ਖੀਰੀਆਂ ਸਾਰੀਆਂ ਖੀਰੀਆਂ ਲੈਂਦੀਆਂ, ਇੱਕ ਦੋਂਦੀ ਸੀ ਵੱਛੀ ਭਾਜੀ।
ਇਹ ਖੀਰੀ ਨੇ ਬਾਈ ਜੀ ਸਾਰੀਆਂ? ਇੱਕ ਦੋਂਗੀ ਸੀਗੀ।
ਹਾਂਜੀ ਹਾਂਜੀ।
ਠੀਕ ਆ ਜੀ। ਇਹ ਰਿਕਾਰਡ ਵਾਲੀਆਂ ਜਾਂ ਫਿਰ ਉਦਾਂ ਹੀ ਸੀਮਨ ਲੱਗੇ ਹੋਏ ਨੇ?
ਨਹੀਂ, ਇਹ ਸਾ ਮਰਕਾਟ ਵਾਲਾ ਨਹੀਂ ਕੋਈ ਹੈਗੀ, ਨੋਰਮਲ ਸੀ ਬਣਾ।
ਨਾਰਮਲ ਸੀਮਨ ਲੱਗੇ ਹੋਏ ਨੇ ਸਾਰੇ। ਠੀਕ ਆ ਜੀ।
ਹਾਂਜੀ ਹਾਂਜੀ।
ਤੇ ਕੀ ਮੁੱਲ ਵਾੜੀ ਰੱਖਿਆ ਬਾਈ ਇਹਨਾਂ ਦਾ?
ਇਹ ਹੁਣ ਜੀ ਜੇ ਤੇ ਇਕੱਲੀ ਇਕੱਲੀ ਦੇ ਹਿਸਾਬ ਨਾਲ ਵੇਖੀਏ ਤੇ ਤੇ ਕੋਈ ਦਸ ਦੀ ਆ, ਕੋਈ ਗਿਆਰਾਂ ਰੱਖਿਆ ਕਿਸੇ ਦਾ ਮੁੱਲ।
ਹਾਂਜੀ, ਠੀਕ ਆ ਜੀ।
ਹਾਂਜੀ,
ਜੇ ਇਕੱਠੀਆਂ ਲੈਣੀਆਂ ਹੁਣ?
ਇਕੱਠੀਆਂ ਫਿਰ ਪੁੱਠੇ ਦੇ ਹਿਸਾਬ ਨਾਲ ਵੇਖ ਲਾਂਗੇ, ਜਿੱਦਾਂ ਤੁਸੀਂ ਕਹੋਗੇ, ਕੋਈ ਨਹੀਂ ਮੁੱਲ ਹੋ ਜਾਊਗਾ, ਮੁੱਲ ਦੀ ਕਿਹੜੀ।
ਠੀਕ ਆ ਜੀ। ਆਪਣਾ ਨਾਮ ਦੱਸ ਦਿਓ ਜੀ।
ਨਾ ਮੇਰਾ ਗੁਰਵਿੰਦਰ ਸਿੰਘ ਆ, ਵੈਸੇ ਗੋਲਡੀ ਕਹਿੰਦੇ ਜੀ।
ਠੀਕ ਆ ਜੀ। ਐਡਰੈਸ ਜੀ?
ਜ਼ਿਲ੍ਹਾ ਅੰਮ੍ਰਿਤਸਰ ਆ ਤੇ ਪਿੰਡ ਆਪਣਾ ਰਸੂਲਪੁਰ ਆ।
ਹਾਂਜੀ, ਠੀਕ ਆ ਜੀ,
ਹਾਂਜੀ, ਤਹਿਸੀਲ ਬਾਬਾ ਬਕਾਲਾ, ਡਾਕ ਕੋਟਖੈਰਾ।
ਠੀਕ ਆ ਜੀ। ਓਕੇ ਜੀ। ਕੰਟੈਕਟ ਨੰਬਰ ਜੀ?
ਅਠਾਨਵੇਂ ਸੱਤ ਅਠਾਹਠ ਇਕਤਾਲੀ ਨੌ ਇਕਤਾਲੀ, ਅਠਾਨਵੇਂ ਸੱਤ ਅਠਾਹਠ ਇਕਤਾਲੀ ਨੌ ਇਕਤਾਲੀ।
ਹਾਂਜੀ, ਇੱਕ ਵਾਰ ਰਿਪੀਟ ਕਰ ਦਿਓ ਜੀ। ਹਾਂਜੀ, ਠੀਕ ਆ ਜੀ।
ਹਾਂਜੀ
ਜੇ ਬਾਈ ਜੀ ਘਰੇ ਆਪਣੇ ਵੱਡੇ ਪਸ਼ੂ ਜਿਵੇਂ ਗਾਵਾਂ ਜਾਂ ਮੱਝਾਂ, ਜੇ ਘਰੋਂ ਤਸੱਲੀ ਕਰਕੇ ਲੈ ਜਾਣੀ ਹੋਵੇ ਅਗਲੇ ਨੇ, ਲਿਜਾ ਸਕਦੇ ਆ ਨਾ?
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਜਦੋਂ ਮਰਜ਼ੀ ਆਓ, ਜੀ ਆਇਆਂ ਨੂੰ welcome ਹੈ।
ਕਿਵੇਂ ਹੁੰਦੇ ਆ? ਹਰ ਤਰ੍ਹਾਂ ਦਾ ਪਸ਼ੂ ਘਰੇ ਹੁੰਦਾ, ਉੱਚੇ ਮੁੱਲ ਦਾ, ਨੀਵੇਂ ਮੁੱਲ ਦਾ ਨਾ?
ਹਰ ਤਰ੍ਹਾਂ ਦਾ ਪਸ਼ੂ ਹੁੰਦਾ ਜੀ, ਮਤਲਬ ਭਾਵੇਂ ਭਾਵੇਂ ਡੇਢ ਲੱਖ ਦੀ ਗਾਂ ਲੈ ਲਓ ਵੀ ਆਪਣੇ ਕੋਲ, ਮਤਲਬ ਵੈਲੀ।
ਠੀਕ ਆ ਜੀ। ਜੇ ਤਸੱਲੀ ਕਰਕੇ ਘਰੋਂ ਲਿਆ ਸਕਦਾ।
ਹਾਂਜੀ ਹਾਂਜੀ, ਲੈ ਸਕਦੇ ਹੋ।
ਠੀਕ ਆ ਬਾਈ ਜੀ, ਧੰਨਵਾਦ ਜੀ।
ਲਓ ਬਾਈ ਜੀ, ਆ ਪੰਜ ਵੱਛੀਆਂ ਬਾਈ ਹੁਣੀ ਕਹਿੰਦੇ ਰਹਿ ਗਈਆਂ। ਨੰਬਰ ਤੁਹਾਨੂੰ ਲੈ ਕੇ ਦਿੱਤਾ ਬਾਈ ਹੁਣ, ਜੇ ਇਹਨਾਂ ਚੋਂ ਪੰਜਾਂ ਚੋਂ ਕੋਈ ਵੀ ਵੱਛੀ ਤੁਹਾਨੂੰ ਜਾਂ ਪੰਜੇ ਖਰੀਦਣ ਵਾਲੇ ਪਸੰਦ ਆਉਂਦੀ ਆ, ਬਾਈ ਦਾ ਨੰਬਰ ਲੈ ਲੈ ਕੇ ਦਿੱਤਾ, ਬਾਈ ਨਾਲ ਕੰਟੈਕਟ ਕਰ ਲਿਓ। ਤੇ ਬਾਈ ਕਹਿੰਦਾ ਘਰੇ ਵੀ ਵੱਛੀਆਂ ਹੁੰਦੀਆਂ ਨੇ ਤੇ ਗਾਵਾਂ ਤੇ ਮੱਝਾਂ ਦਾ ਵੀ ਕੰਮ ਆ ਬਾਈ ਦਾ। ਤਸੱਲੀ ਤੁਸੀਂ ਆਪ ਕਰਨੀ ਆ ਤੇ ਨੰਬਰ ਲੈ ਕੇ ਦੇਤਾ ਬਾਈ ਤੁਹਾਨੂੰ, ਕਰ ਲਿਓ ਸੰਪਰਕ।